ਕਿ ਪਝੱਤਰ ਸਾਲ ਦਾ ਬਜ਼ੁਰਗ ਸਾਡਾ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਅੱਜ ਸੋਲ੍ਹਵਾਂ ਦਿਨ ਹੋ ਗਿਆ ਮਰਨ ਵਰਤ ਉੱਪਰ ਬੈਠਿਆਂ ਨੂੰ। ਜਵਾਨੀ ਸਾਡੀ ਘਰਾਂ ਦੇ ਵਿੱਚ ਸੁੱਤੀ ਪਈ ਹੈ। ਆਪਾਂ ਨੂੰ ਦੋ ਘੰਟੇ ਰੋਟੀ ਨਾ ਨਾ ਮਿਲੇ, ਆਪਾਂ ਆਪਣੇ ਬੇਬਿਆਂ ਨਾਲ ਲੜਨ ਲੱਗ ਜਾਂਦੇ ਵੀ ਰੋਟੀ ਕਿਉਂ ਲੇਟ ਹੋ ਗਈ। ਬਾਪੂ ਕੀ ਆਪਣੇ ਘਰ ਲਈ ਨਹੀਂ ਬੈਠਾ, ਇਹ ਤੁਹਾਡੀ ਆਉਣ ਵਾਲੀ ਸਮੇਂ ਜਿਹੜੀ ਪੰਜਾਬ ਦੀ ਜਵਾਨੀ ਆ ਉਹਨੂੰ ਬਚਾਉਣ ਲਈ ਬੈਠਾ ਹੈ। ਸਾਰੇ ਹੀ ਮੇਰੀਆਂ ਭੈਣਾਂ ਭਰਾਵਾਂ ਮੇਰੇ ਬਜ਼ੁਰਗਾਂ ਨੂੰ ਬੇਨਤੀ ਹੈ ਵੀ ਆਓ ਆਪਾਂ ਇਸ ਅੰਦੋਲਨ ਦਾ ਹਿੱਸਾ ਬਣੀਏ।
ਜਿਹੜਾ ਸੰਘਰਸ਼ ਹੈ, ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਉਹਦੀ ਪੂਰੀ ਹਮਾਇਤ ਹੈ। ਮੈਂ ਤਾਂ ਉਹਨਾਂ ਨੂੰ ਇਹੀ ਅਪੀਲ ਕਰਦਾ ਵੀ ਅੱਜ ਮੌਕਾ ਇੱਥੇ ਖੜਨ ਦਾ, ਕੋਈ ਭਾਣਾ ਵਾਪਰ ਜਾਂਦਾ, ਇਹ ਕਿਸਾਨੀ ਸੰਘਰਸ਼ ਤੇ ਕਲੰਕ ਹੋਏਗਾ। ਵੀ ਜਦੋਂ ਦੀਪ ਸਿੱਧੂ ਨਸਲਾਂ ਤੇ ਫਸਲਾਂ ਦੀ ਗੱਲ ਕਰਦਾ ਸੀ ਨਾ, ਸਾਡੇ ਕਈ ਬੰਦੇ ਉਹਦਾ ਵਿਰੋਧ ਕਰਦੇ ਸੀ, ਪਰੰਤੂ ਅੱਜ ਉਹ ਉਸ ਚੀਜ਼ ਨੂੰ ਪਛਤਾ ਰਹੇ ਹੈ। ਇਹੀ ਪਛਤਾਵਾ ਸਾਨੂੰ ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਖਾਸ ਕਰਕੇ ਸਾਡੀ ਨੌਜਵਾਨਾਂ ਨੂੰ ਅਪੀਲ ਕਰਨੀ ਹੈ। ਨੌਜਵਾਨੋ, ਤੁਹਾਨੂੰ ਪਤਾ ਹੀ ਹੈ ਕਿ ਪਝੱਤਰ ਸਾਲ ਦਾ ਬਜ਼ੁਰਗ ਸਾਡਾ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਅੱਜ ਸੋਲ੍ਹਵਾਂ ਦਿਨ ਹੋ ਗਿਆ ਮਰਨ ਵਰਤ ਉੱਪਰ ਬੈਠਿਆਂ ਨੂੰ। ਜਵਾਨੀ ਸਾਡੀ ਘਰਾਂ ਦੇ ਵਿੱਚ ਸੁੱਤੀ ਪਈ ਹੈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਨੌਜਵਾਨੋ ਪਰਸੋਂ ਨੂੰ ਬੇਸ਼ੱਕ ਤੁਸੀਂ ਅੰਦੋਲਨ ਦੇ ਵਿੱਚ ਤਾਂ ਜਦੋਂ ਮਰਜ਼ੀ ਸ਼ਮੂਲੀਅਤ ਕਰ ਸਕਦੇ ਹੋ, ਅੰਦੋਲਨ ਖੁੱਲ੍ਹੀ ਕਿਤਾਬ ਹੈ, ਪਰ ਪਰਸੋਂ ਨੂੰ ਇੱਕ ਅਸੀਂ ਵੱਡਾ ਜਥਾ ਲੈ ਕੇ ਆ ਰਹੇ ਹਾਂ ਸੰਗਰੂਰ ਤੋਂ। ਸੰਗਰੂਰ ਤੋਂ ਜਿਹੜਾ ਕਿ ਆਪਣਾ ਬਾਈਪਾਸ ਜਿਹੜਾ ਇੱਧਰ ਨੂੰ ਆਉਂਦਾ, ਪਾਤੜਾਂ ਨੂੰ ਆਉਂਦਾ, ਖਨੌਰੀ ਨੂੰ ਆਉਂਦਾ, ਉੱਥੇ ਆਪਾਂ ਸਾਢੇ ਦਸ ਵਜੇ ਸਾਰੇ ਨੌਜਵਾਨਾਂ ਨੇ ਇਕੱਠੇ ਹੋਣਾ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਅਸੀਂ ਹੁਣੀ ਹੁਣੀ ਪ੍ਰੋਗਰਾਮ ਲਿਖਿਆ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਬੇਨਤੀ ਕਰਦਾ, ਆਪਾਂ ਨੂੰ ਦੋ ਘੰਟੇ ਰੋਟੀ ਨਾ ਨਾ ਮਿਲੇ, ਆਪਾਂ ਆਪਣੇ ਬੇਬਿਆਂ ਨਾਲ ਲੜਨ ਲੱਗ ਜਾਂਦੇ ਵੀ ਰੋਟੀ ਕਿਉਂ ਲੇਟ ਹੋ ਗਈ। ਅੱਜ ਸੋਲ੍ਹਵਾਂ ਦਿਨ ਚੱਲ ਰਿਹਾ, ਇਸ ਕਰਕੇ ਨੌਜਵਾਨੋ ਆਓ ਇਸ ਅੰਦੋਲਨ ਦਾ ਹਿੱਸਾ ਬਣੀਏ। ਬਾਪੂ ਕੀ ਆਪਣੇ ਘਰ ਲਈ ਨਹੀਂ ਬੈਠਾ, ਇਹ ਤੁਹਾਡੀ ਆਉਣ ਵਾਲੀ ਸਮੇਂ ਜਿਹੜੀ ਪੰਜਾਬ ਦੀ ਜਵਾਨੀ ਆ ਉਹਨੂੰ ਬਚਾਉਣ ਲਈ ਬੈਠਾ ਹੈ। ਨੌਜਵਾਨੀ ਮੇਰੇ ਕੋਲੇ ਆਉਂਦੀ ਹੈ, ਰੋਜ਼ ਆਉਂਦੀ ਹੈ, ਸਾਡੇ ਪੈਸੇ ਫਸ ਗਏ। ਜਦੋਂ ਮੈਂ ਪੁੱਛਦਾ ਵੀ ਪੰਜਾਬ ਦੇ ਵਿੱਚ ਕਿਉਂ ਨਹੀਂ ਰਹਿਣ ਨੂੰ ਤਿਆਰ, ਹਾਲਾਤ ਨਹੀਂ ਠੀਕ ਹੈਗੇ, ਸਿਸਟਮ ਨਹੀਂ ਠੀਕ ਹੈਗਾ। ਜੇ ਸਿਸਟਮ ਨਹੀਂ ਠੀਕ ਹੈਗਾ, ਹਾਲਾਤ ਨਹੀਂ ਠੀਕ ਹੈਗੇ, ਪੰਜਾਬ ਸਾਡਾ ਘਰ ਆ। ਜੇ ਘਰ ਦੇ ਵਿੱਚ ਆਪਣੇ ਕੋਈ ਨੁਕਸਾਨ ਹੈ ਜਾਂ ਆਪਣੇ ਘਰ ਦੇ ਵਿੱਚ ਗੰਦ ਪਿਆ ਪਿਆ ਤਾਂ ਸਵਾਰਨਾ ਵੀ ਆਪਾਂ ਨਹੀਂ ਆਪਾਂ ਨਹੀਂ ਹੈ। ਫਿਰ ਉਹ ਸਵਾਰਨਾ ਕਿਵੇਂ ਹੈ? ਆ ਇਹਨਾਂ ਨੂੰ ਸਿੱਖੋ, ਆ ਜਿਹੜੇ ਸਾਡੇ ਬਾਪੂ ਬੈਠੇ ਨੇਗੇ ਅੰਦੋਲਨ ਦੇ ਵਿੱਚ, ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਜਵਾਨੀ ਆ, ਸਾਡੀ ਪੀੜ੍ਹੀ ਨੂੰ ਬਚਾਉਣ ਲਈ ਬੈਠੇ ਨੇਗੇ। ਇਸ ਕਰਕੇ ਆਓ ਹੁਣ ਘਰਾਂ ਦੇ ਵਿੱਚੋਂ ਨਿਕਲੀਏ। ਸਾਰੇ ਹੀ ਮੇਰੀਆਂ ਭੈਣਾਂ ਭਰਾਵਾਂ ਮੇਰੇ ਬਜ਼ੁਰਗਾਂ ਨੂੰ ਬੇਨਤੀ ਆ ਵੀ ਆਓ ਆਪਾਂ ਇਸ ਅੰਦੋਲਨ ਦਾ ਹਿੱਸਾ ਬਣੀਏ। ਪਰਸੋਂ ਨੂੰ ਆਪਾਂ ਜਿਹੜਾ ਕਿ ਵੱਡਾ ਇਕੱਠ ਆਪਾਂ ਇੱਥੇ ਲੈ ਕੇ ਆ ਰਹੇ ਹਾਂ। ਹੁਣ ਇਹ ਇਕੱਠ ਜਿਹੜੇ ਜਥੇ ਆਪਾਂ ਆਉਣ ਵਾਲੇ ਲਗਾਤਾਰ ਹੀ ਦਿਨਾਂ ਦੇ ਵਿੱਚ ਲੈ ਕੇ ਆਇਆ ਕਰਾਂਗੇ। ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਹੁਣ ਘਰਾਂ ਦੇ ਵਿੱਚ ਨਾ ਬੈਠਿਓ, ਆਓ ਨਿਕਲ ਕੇ ਆਪਾਂ ਪਰਸੋਂ ਨੂੰ ਅਸੀਂ ਆਵਾਂਗੇ।
ਪਰਸੋਂ ਤੇਰਾਂ ਦਸੰਬਰ ਦੋ ਹਜ਼ਾਰ ਚੌਵੀ।
ਤੇਰਾਂ ਤੇਰਾਂ ਤਰੀਕ ਨੂੰ, ਹਾਂਜੀ ਤੇਰਾਂ ਨੂੰ, ਤੇਰਾਂ ਤਰੀਕ ਨੂੰ ਪਰਸੋਂ ਨੂੰ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਇੱਥੇ ਹੁਣ ਆਉਣਾ, ਇੱਥੇ ਆ ਕੇ ਜਿਹੜਾ ਆਪਾਂ ਇਸ ਅੰਦੋਲਨ ਦਾ ਹਿੱਸਾ ਬਣਨਾ। ਇਹ ਮੇਰੀ ਇੰਨੀ ਕੁ ਨੌਜਵਾਨੀ ਜਿਹੜੀ ਬੇਨਤੀ ਪ੍ਰਵਾਨ ਕਰੇ।
ਵੇਖੋ ਜਿਹੜੀ
ਜਾਵੇ ਸ਼ਹੀਦਾਂ ਨੂੰ ਭਾਵੇ।
ਭਾਨੇ ਨੇ ਜੋ ਆਪਦੀ ਭਾਵਨਾ ਮੈਂ ਉਜਾਗਰਤ ਕੀਤੀ ਹੈ, ਜਦੋਂ ਮੈਦਾਨ ਚ ਆ ਜਾਈਏ ਨਾ, ਫਿਰ ਦਿਨ ਨਹੀਂ ਗਿਣੇ ਜਾਣੇ। ਇਹ ਜਦੋਂ ਸਰਕਾਰ ਨੇ, ਪੰਜਾਬ ਸਰਕਾਰ ਨੇ ਨੌਜਵਾਨ ਤੇ ਦੇਖਿਆ ਜ਼ੋਰ ਲਾ ਕੇ, ਅਸੀਂ ਉਦੋਂ ਫਿਰ ਦੇਖਿਆ ਵੀ ਯਾਰ ਛਡਾਉਣਾ ਹੈ, ਫਿਰ ਐ ਨਹੀਂ ਛੁੱਟਣਾ। ਮੈਂ ਰਾਤ ਨੂੰ ਜਦੋਂ ਮੈਨੂੰ ਘੇਰਾ ਪਾਇਆ ਪੁਲਿਸ ਨੇ, ਮੇਰਾ ਘਰ ਘੇਰ ਲਿਆ ਸੀਗਾ, ਮੈਂ ਅੰਦਰੋਂ ਬੈਠੇ ਸਾਰੇ ਜ਼ਿਲ੍ਹਿਆਂ ਨੂੰ ਕਹਤਾ ਵੀ ਤੜਕੇ ਸਾਰੀਆਂ ਸੜਕਾਂ ਜਾਮ ਹੋਣੀਆਂ ਚਾਹੀਦੀਆਂ। ਤਾਂ ਜਦੋਂ ਤੜਕੇ ਪਤਾ ਲੱਗਿਆ ਸੱਤ ਵਜੇ ਨੂੰ ਸਾਰੀਆਂ ਅਸੀਂ ਸਤਾਰਾਂ ਥਾਈਂ ਜਾਮ ਲਾ ਗਏ। ਐਸਐਸਪੀ ਮੈਨੂੰ ਬੋਲਦਾ, ਯਾਰ ਰੌਲਾ ਤੁਹਾਡਾ ਤਾਂ ਇਹ ਤਾਂ ਭਾਨੇ ਦਾ ਤੇ ਲੱਖੇ ਦਾ ਹੈ। ਮੈਂ ਕਿਹਾ ਯਾਰ ਨਾ, ਲੱਖੇ ਦਾ ਨਹੀਂ, ਘਰ ਤਾਂ ਮੇਰਾ ਘੇਰਿਆ, ਫਿਰ ਲੱਖੇ ਦਾ ਘੇਰ ਲੈਂਦੇ। ਅਸੀਂ ਉਹ ਨੌਜਵਾਨ ਨਾਲ ਜੋ ਕੁਝ ਹੋਇਆ ਉਹਨੂੰ ਬਾਹਰ ਲਿਆਉਣਾ ਤੇ ਹੱਥ ਨੂੰ ਲੈ ਆਏ ਸੀ। ਇੱਕ ਤਾਂ ਮੇਰੀ ਅਪੀਲ ਹੈ ਕਿ ਪਰਸੋਂ ਚ ਨਾ ਰਹਿ ਜੋ ਸਰਕਾਰ ਰਾਤ ਨੂੰ ਚੱਕ ਕੇ ਲੈ ਜੇ, ਆਪਾਂ ਸਾਰੀਆਂ ਗਤੀਆਂ ਵਿਧੀਆਂ ਜੇ ਜਿਹੇ ਜਿਹਾ ਮਾਹੌਲ ਬਣਾਇਆ, ਜਿਹੇ ਜਿਹਾ ਇੱਥੇ ਫੋਰਸ ਦਾ ਉਹਨਾਂ ਦਾ ਲਾਇਆ, ਇੰਟੈਲੀਜੈਂਸ ਦੀਆਂ ਰਿਪੋਰਟਾਂ ਵੀ ਕਿੱਥੋਂ ਕਮਜ਼ੋਰ ਹੈ, ਕਿਹੜੇ ਹਾਲਾਤ ਹੁੰਦਾ ਹਮਲਾ ਕਰ ਸਕਦੇ ਆ। ਜਿਹੜਾ ਮੂਹਰੇ ਬਾਰਡਰ ਖੋਲ੍ਹਣਾ, ਦਸ ਮਹੀਨਿਆਂ 'ਚ ਬਾਰਡਰ ਨਹੀਂ ਖੁੱਲਿਆ, ਉੱਥੋਂ ਜਿਹੜੀ ਫੌ ਪੁਲਿਸ ਲਾਈ ਆ ਸਾਰੇ ਉਹਨਾਂ ਨੇ ਆਪਦੇ ਤੰਬੂ ਪੱਟ ਲੈਣੇ। ਇਹਦਾ ਮਤਲਬ ਮੈਨੂੰ ਇਹ ਲੱਗਦਾ ਵੀ ਹਮਲਾ ਉਧਰੋਂ ਵੀ ਹੋ ਸਕਦਾ ਡੱਲੇਵਾਲ ਨੂੰ ਚੱਕਣ ਦਾ ਕਿਸੇ ਵੇਲੇ ਵੀ। ਇਸ ਕਰਕੇ ਮੇਰੀ ਅਪੀਲ ਹੈ ਨੌਜਵਾਨਾਂ ਨੂੰ, ਜਿਹੜੀ ਨੇ ਭਾਵਨਾ ਵਧੀਆ ਗੱਲ ਹੈ, ਅਸੀਂ ਵੀ ਜਥੇ ਲਿਆਵਾਂਗੇ, ਪਰ ਆਪਾਂ ਫੌਜ ਜ਼ਿਆਦਾ ਤੋਂ ਜ਼ਿਆਦਾ ਕੋਲੇ ਰਹੀਏ। ਸਭ ਤੋਂ ਜੋ ਮੈਂ ਤਾਂ ਕਹਿੰਦਾ ਸਤਿਕਾਰਯੋਗ ਸਾਡੇ ਬਾਪੂ ਜੀ ਸਾਡੇ ਮੋਰਚੇ 'ਚ ਆਏ ਆ, ਮੈਨੂੰ ਲੱਗਦਾ ਹੁਣ ਅਸੀਂ ਹਾਰਦੇ ਨਹੀਂ, ਤਾਂ ਇਹਨਾਂ ਦਾ ਆਸ਼ੀਰਵਾਦ ਚਾਹੀਦਾ ਤੇ ਲਾਜ਼ਮੀ ਜਿਹੜੇ ਸਾਰੇ ਲੋਕਾਂ ਨੂੰ, ਨੌਜਵਾਨਾਂ ਨੂੰ, ਜਿੰਨੇ ਵੀ ਸੋਸ਼ਲ ਮੀਡੀਆ ਤੇ ਤੁਸੀਂ ਭਾਨੇ ਨਾਲ, ਲੱਖੇ ਨਾਲ, ਜਿੰਨੇ ਵੀ ਅੱਡੋ ਅੱਡੀ ਜੁੜੇ ਹੋ, ਮੇਰੀ ਖਾਸ ਕਰਕੇ ਅਪੀਲ ਹੈ ਕਿ ਆਓ ਮੈਦਾਨ 'ਚ, ਹੁਣ ਘਰੇ ਬੈਠੇ ਨਾ ਉਡੀਕੀਏ, ਮੋਰਚੇ ਦਾ ਹਿੱਸਾ ਬਣੀਏ। ਕਿਸੇ ਵੇਲੇ ਵੀ ਸਰਕਾਰ ਜੇ ਹਮਲਾ ਕਰਦੇ ਤਾਂ ਸਾਹਮਣਾ ਕਰਨ ਲਈ ਤਿਆਰ ਹੋਈਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾਂ ਫਰਵਰੀ ਤੋਂ ਜਿਹੜਾ ਕਿਸਾਨੀ ਹੱਕਾਂ ਲਈ ਮੋਰਚਾ ਲੱਗਿਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਤੇ ਰਾਜਸਥਾਨ ਦੇ ਬਾਰਡਰ ਤੇ, ਸਭ ਤੋਂ ਪਹਿਲਾਂ ਤਾਂ ਮੈਂ ਭਾਨੇ ਸਿੱਧੂ ਨੇ ਜਿਹੜੀ ਅਪੀਲ ਕਰੀ ਹੈ ਨੌਜਵਾਨਾਂ ਨੂੰ, ਇਹਨਾਂ ਨੇ ਅਪੀਲ ਕਰੀ ਹੈ, ਮੈਂ ਉਹਨੂੰ ਵੰਗਾਰ ਕਹਿਣਾ ਵੀ ਨੌਜਵਾਨਾਂ ਨੂੰ ਵੰਗਾਰ ਹੈ, ਕਿਉਂਕਿ ਆਪਣੇ ਹੱਕਾਂ ਦੀ ਲੜਾਈ ਹੈ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਇੱਕ ਕਿਸਾਨੀ ਹੱਕਾਂ ਦੇ ਮੋਹਰੀ ਆਗੂ ਹੈ, ਉਹ ਉਹਨਾਂ 'ਚ ਪੰਥਕ ਸੋਚ ਵੀ ਕੁੱਟ-ਕੁੱਟ ਕੇ ਭਰੀ ਹੈ, ਕਿਉਂਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਉਹ 'ਚ ਹਾਜ਼ਰੀ ਭਰਦੇ ਰਹੇ ਹੈ, ਇਹਨਾਂ ਦੀ ਪੂਰੀ ਹਮਾਇਤ ਰਹੀ ਹੈ। ਸੋ ਅਸੀਂ ਸਾਡਾ ਫਰਜ਼ ਬਣਦਾ ਅੱਜ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਇੱਥੇ ਹਾਜ਼ਰੀ ਲਵਾਉਣ ਆਏ ਹਾਂ ਤੇ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜਾ ਸੰਘਰਸ਼ ਹੈ, ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਉਹਦੀ ਪੂਰੀ ਹਮਾਇਤ ਹੈ।
ਸਵਰਗ ਜਾਵੇ ਨਿਹਾਲ ਹੋ ਜਾਵੇ, ਪਾਤਸ਼ਾਹ ਨੂੰ ਭਾਵੇ।
ਸੋ ਜਿੱਥੇ ਅੱਜ ਅਸੀਂ ਉਹਨਾਂ ਦੀ ਹਮਾਇਤ, ਮੇਰੇ ਨਾਲ ਪੁਆਧ ਦਾ ਇਲਾਕਾ ਆਇਆ ਬਹੁਤ ਵੱਡੀ ਗਿਣਤੀ 'ਚ, ਕਿਉਂਕਿ ਉਹਨਾਂ ਦਾ ਯੋਗਦਾਨ ਹੈ ਬਹੁਤ ਵੱਡਾ ਕੌਮੀ ਇਨਸਾਫ ਮੋਰਚੇ ਵਿੱਚ। ਉੱਥੇ ਮੈਂ ਅੱਜ ਦੋ ਤਿੰਨ ਗੱਲਾਂ ਕਹਿਣੀ ਚਾਹੁੰਦਾ। ਇੱਕ ਤਾਂ ਜਿਹੜੀ ਜਥੇਬੰਦੀਆਂ ਕਿਸਾਨੀ ਨਾਲ ਸੰਬੰਧਿਤ ਸੰਬੰਧਿਤ ਹੈ, ਕਿਸਾਨੀ ਹੱਕਾਂ ਲਈ ਘੋਲ ਕਰ ਰਹੀਆਂ, ਉਹ ਇਕੱਲੇ ਇਕੱਲੇ ਨਾ ਕਰਨ। ਅੱਜ ਮੌਕਾ ਸਾਡੇ ਪੁਰਾਤਨ ਇਤਿਹਾਸ ਤੋਂ ਸੇਧ ਲੈਣ ਦੀ, ਕਿਉਂਕਿ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ, ਮਹਾਰਾਜ ਦਸਵੇਂ ਪਾਤਸ਼ਾਹ ਨੂੰ ਕੁਛ ਸਿੰਘ ਭਾਈ ਮਹਾ ਸਿੰਘ ਸਮੇਤ ਬੇਦਾਵਾ ਦੇ ਕੇ ਚਲੇ ਗਏ ਸੀ। ਪਰੰਤੂ ਜਦੋਂ ਜੰਗ ਯੁੱਧ ਕਰਦੇ, ਚਮਕੌਰ ਦਾ ਯੁੱਧ, ਆਪਣੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾ ਕੇ ਉਹ ਖਦਰਾਣੇ ਦੀ ਢਾਬ ਤੇ ਪਹੁੰਚੇ ਨਾ, ਉਹ ਆਪਣਾ ਭਾਈ ਮਹਾ ਸਿੰਘ ਸਮੇਤ ਮਾਤਾ ਭਾਗ ਕੌਰ ਜੀ ਉਹਨਾਂ ਦੀ ਅਗਵਾਈ 'ਚ ਆਈ ਹੈ, ਉਹਨਾਂ ਦੀ ਅਗਵਾਈ 'ਚ ਜਥਾ ਲੈ ਕੇ ਆਏ ਹੈ। ਉਹਨਾਂ ਨੇ ਆਪਣੀ ਜਿੱਥੇ ਭੁੱਲ ਬਖਸ਼ਵਾਈ ਹੈ, ਉੱਥੇ ਉਸ ਗੁਰੂ ਗੋਬਿੰਦ ਸਿੰਘ ਦੇ ਧਰਮ ਯੁੱਧ ਦੀ ਪੂਰੀ ਹਮਾਇਤ ਕਰੀ ਹੈ। ਸੋ ਅੱਜ ਜਿੰਨੀ ਵੀ ਜਥੇਬੰਦੀਆਂ ਆਪਣੇ ਆਪ ਨੂੰ ਭਾਵੇਂ ਕਈ ਵਖਰੇਵੇਂ ਹੈ, ਉਹਨਾਂ ਦੇ ਮਤਭੇਦ ਹੈ ਜਾਂ ਕਿਸੇ ਤਰ੍ਹਾਂ ਦਾ ਉਹਨਾਂ ਦਾ ਆਪਸੀ ਹੋਇਆ, ਉਹਨਾਂ ਨੂੰ ਭੁਲਾ ਕੇ ਉਹਨਾਂ ਦਾ ਫਰਜ਼ ਬਣਦਾ, ਭਾਵੇਂ ਬਲਬੀਰ ਸਿੰਘ ਡੱਲੇ ਬਲਬੀਰ ਸਿੰਘ ਰਾਜੇਵਾਲ, ਆਪਣੇ ਜੋਗਿੰਦਰ ਸਿੰਘ ਉਗਰਾਹਾਂ ਤੇ ਆਪਣੇ ਲੱਖੋਵਾਲ, ਸਾਰੇ ਵੀ ਜਿੰਨੇ ਆਗੂ ਹੈ, ਕਾਦੀਆਂ ਜਿੰਨੇ ਵੀ ਹੈ ਸਾਰੇ, ਮੈਂ ਤਾਂ ਉਹਨਾਂ ਨੂੰ ਇਹੀ ਅਪੀਲ ਕਰਦਾ ਵੀ ਅੱਜ ਮੌਕਾ ਇੱਥੇ ਖੜਨ ਦਾ, ਕਿਉਂਕਿ ਜੇ ਜਗਦੀਸ਼ ਸਿੰਘ ਜੀ ਡੱਲੇਵਾਲ ਕੋਈ ਭਾਣਾ ਵਾਪਰ ਜਾਂਦਾ, ਇਹ ਕਿਸਾਨੀ ਸੰਘਰਸ਼ ਤੇ ਕਲੰਕ ਹੋਏਗਾ।
ਜੋਗਿੰਦਰ ਸਿੰਘ ਜੀ, ਰੁਲਦੂ ਸਿੰਘ ਮਾਨਸਾ ਸਾਹਿਬ, ਮਾਨਸਾ ਜੀ। ਇਤਿਹਾਸ ਦੁਹਰਾਉਣ ਦੀ ਲੋੜ ਹੈ ਜੀ ਮਿਸਲਾਂ ਵਾਂਗੂ।
ਬਿਲਕੁਲ ਜੀ, ਜਦੋਂ ਮਿਸ਼ਨ ਜਦੋਂ ਕੋਈ ਜੰਗ ਯੁੱਧ ਹੁੰਦੇ ਸੀ ਮੁਗਲਾਂ ਦੇ ਖਿਲਾਫ, ਅੰਗਰੇਜ਼ਾਂ ਦੇ ਖਿਲਾਫ, ਮਿਸਲਾਂ ਇਕੱਠੀਆਂ ਹੁੰਦੀਆਂ ਸੀ। ਹਾਲਾਂਕਿ ਮਹਾਰਾਜਾ ਰਣਜੀਤ ਸਿੰਘ ਕਿਸੇ ਨੂੰ ਸੁਨੇਹਾ ਨਹੀਂ ਦਿੰਦਾ ਸੀ, ਉਹ ਆਪਣਾ ਫਰਜ਼ ਸਮਝਦੇ ਹੋਏ ਉਸ ਯੁੱਧ 'ਚ ਸ਼ਾਮਲ ਹੁੰਦੇ ਸੀ। ਸੋ ਉਹ ਆਪਣਾ ਅੱਜ ਫਰਜ਼ ਪਛਾਣਨ।
ਨਾਨਕ ਜਾਵੇ ਨਿਹਾਲ ਹੋ ਜਾਵੇ, ਸਤਿਗੁਰਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਮੈਂ ਤਾਂ ਪੰਜਾਬ ਦੇ ਹਰ ਵਰਗ ਨੂੰ, ਨੌਜਵਾਨ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਕਿ ਸਾਡੇ ਨਾਲ ਨਸਲਾਂ ਤੇ ਫਸਲਾਂ ਦੀ ਲੜਾਈ ਹੈ, ਇਹਨੂੰ ਗੁਆ ਨਾ ਲਿਓ, ਕਿਉਂਕਿ ਥਲੀ ਜੀ ਨੂੰ ਪਤਾ ਵੀ ਜਦੋਂ ਦੀਪ ਸਿੱਧੂ ਨਸਲਾਂ ਤੇ ਫਸਲਾਂ ਦੀ ਗੱਲ ਕਰਦਾ ਸੀ ਨਾ, ਸਾਡੇ ਕਈ ਬੰਦੇ ਉਹਦਾ ਵਿਰੋਧ ਕਰਦੇ ਸੀ, ਪਰੰਤੂ ਅੱਜ ਉਹ ਉਸ ਚੀਜ਼ ਨੂੰ ਪਛਤਾ ਰਹੇ ਹੈ। ਇਹੀ ਪਛਤਾਵਾ ਸਾਨੂੰ ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ ਹੋਏਗਾ। ਸੋ ਐਸਾ ਮੌਕਾ ਆਉਣ ਨਾ ਦਿਓ। ਮੈਂ ਤਾਂ ਅਰਦਾਸ ਕਰਦਾ ਵੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਸਿਹਤਯਾਬੀ ਰਹੇ ਤੇ ਇਹਨਾਂ ਦਾ ਜਿਹੜਾ ਸੰਘਰਸ਼ ਹੈ ਉਹ ਸਫਲ ਹੋਏ। ਸੋ ਮੈਂ ਦੁਬਾਰੇ ਅਪੀਲ ਕਰਦਾ ਵੀ ਆਪਣੇ ਮਤਭੇਦ ਭੁਲਾ ਕੇ ਇਸ ਜਿਹੜਾ ਲੱਗਿਆ ਮੋਰਚਾ, ਇਹ 'ਚ ਆਪਣਾ ਯੋਗਦਾਨ।
ਇੱਕ ਇੱਕ ਸਵਾਲ ਹੈ ਜੀ, ਲਾਸਟ ਹੀ ਹੈ। ਜਿਵੇਂ ਤੁਸੀਂ ਕਿਹਾ ਵੀ ਭਾਈ ਅ, ਜਥੇਦਾਰ ਸਾਹਿਬ ਵੀ, ਹਵਾਰਾ ਜੀ ਦੀ ਵੀ ਇਹਨੂੰ ਪੂਰੀ ਸਪੋਰਟ ਹੈ। ਰਾਜਨੀਤਿਕ ਲੀਡਰਾਂ ਨੇ ਤਾਂ ਹੁਣ ਬਿਆਨ ਦੇਣੇ ਵੀ ਸ਼ੁਰੂ ਕਰ ਦਿੱਤੇ ਵੀ ਦੇਖਿਆ ਜੀ, ਇਹਨਾਂ ਨੂੰ ਤਾਂ ਉੱਥੋਂ ਜੇਲ੍ਹਾਂ ਚੋਂ ਸਪੋਰਟ ਹੋ ਰਹੀ ਹੈ, ਉੱਧਰੋਂ ਸਪਾਂਸਰਡ ਨੇ।
ਦੇਖੋ, ਜੇਲ੍ਹਾਂ ਵਾਲੀ ਕੋਈ ਗੱਲ ਨਹੀਂ। ਅੱਜ ਮੈਂ ਕਹਿੰਦਾ ਨੱਬੇ ਪਰਸੈਂਟ ਨੌਜਵਾਨ ਹੈ ਜਿਹੜੇ, ਉਹਨਾਂ ਦੇ ਦਿਲ ਦੀ ਧੜਕਣ ਹੈ ਜਥੇਦਾਰ ਜਗਤਾਰ ਸਿੰਘ ਹਵਾਰਾ। ਅੱਜ ਉਹ ਗੱਲ ਕੋਈ ਨਹੀਂ ਰਹੀ। ਹੁਣ ਉਹ ਇੱਕ ਸਮਾ ਸਮਾਜ ਸੁਧਾਰਕ ਤੌਰ ਦੇ ਪੇਸ਼ ਆ ਰਹੇ ਹੈ, ਕਿਉਂਕਿ ਹਰ ਇੱਕ ਵਰਗ, ਮੈਂ ਇੱਥੇ ਤੱਕ ਦੇਖਦਾ ਪੁਲਿਸ ਅਫਸਰ ਹੁਣ ਆਉਣ ਲੱਗੇ ਵੀ ਸਾਨੂੰ ਇੱਕ ਜਗ੍ਹਾ ਰੋਕਿਆ ਗਿਆ, ਪਰ ਜਦੋਂ ਉਹਨਾਂ ਨੂੰ ਦੱਸਿਆ ਵੀ ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਬਾਪੂ ਜੀ ਹਾਂ, ਉਹਨੇ ਮੇਰੇ ਨਾਲ ਵਰਦੀ 'ਚ ਫੋਟੋਆਂ ਤਰਵਾਈਆਂ, ਮਾਣ ਮਹਿਸੂਸ ਕੀਤਾ। ਸੋ ਅੱਜ ਅੱਤਵਾਦੀਆਂ ਵਾਲੀ ਕੋਈ ਗੱਲ ਨਹੀਂ, ਕਿਉਂਕਿ ਅੱਤਵਾਦ ਵਾਲਾ ਕੋਈ ਉਹਨਾਂ ਨੇ ਕਾਰਜ ਨਹੀਂ ਕੀਤਾ, ਸਿਰਫ ਕੌਮੀ ਕਾਰਜ ਕੀਤਾ। ਕਿਉਂਕਿ ਜਦੋਂ ਇਹਨਾਂ ਹੀ ਨੌਜਵਾਨਾਂ ਨੂੰ ਘਰਾਂ 'ਚੋਂ ਚੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸ਼ਹੀਦ ਕੀਤਾ ਜਾ ਰਿਹਾ ਸੀ, ਉਹਨੂੰ ਰੋਕਣ ਵਾਸਤੇ ਉਹ ਕਾਰਜ ਕਰਿਆ। ਸੋ ਅੱਤਵਾਦ ਵਾਲਾ ਕੋਈ ਗੱਲ ਨਹੀਂ, ਨਾ ਉਹਨਾਂ ਤੇ ਅੱਜ ਪਿਆਰ ਕਰਦੇ ਆ। ਸੋ ਉਹਨਾਂ ਦਾ ਸੁਨੇਹਾ ਵੀ ਇੱਥੇ ਵੱਧ ਤੋਂ ਵੱਧ ਪਹੁੰਚੋ।
ਬਹੁਤ ਧੰਨਵਾਦ।